ਪੰਜਾਬ ਦੇ ਵਿੱਚ ਹੜ੍ਹਾਂ ਨੇ ਜਿੱਥੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕੀਤਾ ਹੈ, ਉੱਥੇ ਹੀ ਕਈ ਗਰੀਬਾਂ ਦੇ ਘਰਾਂ ਦੀ ਛੱਤਾਂ ਵੀ ਖੋਹ ਲਈਆਂ। ਇਸ ਤਰ੍ਹਾਂ ਦਾ ਮਾਮਲਾ ਗੁਰਦਾਸਪੁਰ ਦੇ ਪਿੰਡ ਸੱਦਾ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਮਹਿਲਾ ਰਿਬਿਕਾ, ਜਿਸ ਦੀਆਂ ਤਿੰਨ ਬੇਟੀਆਂ ਹਨ, ਇਸ ਗਰੀਬ ਮਹਿਲਾ ਦਾ ਘਰ ਪੂਰੀ ਤਰ੍ਹਾਂ ਦੇ ਨਾਲ ਹੜ੍ਹਾਂ ਦੌਰਾਨ ਹੋਈ ਬਰਸਾਤ ਨਾਲ ਪੂਰੇ ਤਰੀਕੇ ਟੁੱਟ ਗਿਆ ਅਤੇ ਮਹਿਲਾ ਪਿੰਡ ਵਿੱਚ ਹੀ ਕਿਸੇ ਕੇਵਲ ਨਾਲ ਦੇ ਆਪਣੇ ਰਿਸ਼ਤੇਦਾਰ ਦੇ ਸ਼ੈੱਡ ਦੇ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੀ ਹੈ ਅਤੇ ਸਰਕਾਰ ਅਤੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਗਾ ਰਹੀ ਹੈ। ਇਸ ਮੌਕੇ ਪੀੜਤ ਮਹਿਲਾ ਨੇ ਕਿਹਾ ਹੈ ਕਿ ਇਹਨਾਂ ਹੜ੍ਹਾਂ ਵਿੱਚ ਮੇਰਾ ਘਰ ਪੂਰੀ ਤਰ੍ਹਾਂ ਟੁੱਟ ਗਿਆ ਹੈ। ਸਾਰਾ ਸਮਾਨ ਵੀ ਪੂਰੇ ਤਰੀਕੇ ਦੇ ਨਾਲ ਖਰਾਬ ਹੋ ਗਿਆ ਹੈ, ਪਰ ਅਜੇ ਤੱਕ ਕਿਸੇ ਵੀ ਸਮਾਜ ਸੇਵੀ ਜਾਂ ਸਰਕਾਰ ਨੇ ਮੇਰੀ ਕੋਈ ਵੀ ਮਦਦ ਨਹੀਂ ਕੀਤੀ। ਇਸ ਕਰਕੇ ਉਸਨੇ ਅਪੀਲ ਕੀਤੀ ਹੈ ਕਿ ਸਰਕਾਰ ਅਤੇ ਸਮਾਜ ਸੇਵੀ ਮੇਰੀ ਮਦਦ ਕਰਨ।
ਚੁੱਕਾ ਵਾਂ, ਪਿੰਡ ਮੇਰਾ ਸੱਦਾ ਵਾ। ਪਾਣੀ ਦੇ ਹਾਲਾਤਾਂ ਕਾਰਨ ਮੇਰੀਆਂ ਛੱਤਾਂ ਵੀ ਡਿੱਗ ਗਈਆਂ। ਜਦੋਂ ਪਾਣੀ ਆਇਆ, ਪਾਣੀ ਦੇ ਕਰਕੇ, ਇੰਨੇ ਇੰਨਾ ਪਾਣੀ ਕਰਕੇ ਮੇਰੇ ਛੱਤਾਂ ਵੀ ਤੇ ਮੇਰੇ ਸਾਰੇ ਘਰ ਵੀ ਢੱਠ ਚੁੱਕਾ ਵਾ। ਕਿਰਪਾ ਕਰਕੇ ਮੇਰੇ ਘਰ ਬਣਨ ਦੀ ਕੋਸ਼ਿਸ਼ ਕਰੇ ਆਪ। ਜਦੋਂ ਸ਼- ਇੰਨੇ ਇੰਨਾ ਪਾਣੀ ਸੀ, ਉਦੋਂ ਮੇਰੇ ਚਾਚਾ ਜੀ ਮੈਨੂੰ ਲੈ ਕੇ ਗਏ ਸੀ ਆਪਣੇ ਘਰ। ਬਾਅਦ 'ਚ ਛੱਤਾਂ ਡਿੱਗਣੀਆਂ। ਪਿਛਲਾ ਤੇ ਮੇਰਾ ਬਹੁਤ ਪਿਛਲਾ ਮੀਂਹ ਨਾ ਹ- ਜਦੋਂ ਪਹਿਲੇ ਮੀਂਹ ਪੈਂਦੇ ਤੇ ਪਿਛਲਾ ਤੇ ਮੇਰਾ ਡਿੱਗ ਚੁੱਕਾ, ਇਹਦੇ ਵਿੱਚ ਮੈਂ ਰਹਿੰਦੀ ਸੀ। ਜਦੋਂ ਜ਼ਿਆਦਾ ਪਾ- ਬਾਰਿਸ਼, ਚੌਵੀ ਘੰਟੇ ਜਦੋਂ ਬਾਰਿਸ਼ ਹੋਈ ਤੇ ਮੁੜ ਕੇ ਇਹ ਵੀ ਡਿੱਗਣਾ ਸਟਾਰਟ ਹੋ ਗਿਆ। ਇੰਨੇ ਇੰਨਾ ਪਾਣੀ ਸੀ ਤੇ ਜਦੋਂ ਮੇਰੇ ਚਾਚਾ ਜੀ ਨੇ ਮੈਨੂੰ ਕੱਢ ਕੇ ਖੜਿਆ ਸੀ ਤੇ ਮੁੜ ਕੇ ਮਗਰੋਂ ਜਦੋਂ ਜਦੋਂ ਪਾਣੀ ਆਇਆ ਤੇ ਹਰ ਘਰ ਨਾ ਆ ਵੀ ਕਮਰਾ ਡਿ- ਡਿੱਗ ਚੁੱਕਾ ਸੀ। ਇੱਥੇ ਤੱਕ ਤੇ ਪਾਣੀ ਪੂਰੀ ਮੁੜ ਕੇ ਛੱਤ ਆਣ ਕੇ ਉਹ ਵੀ ਸਾਰੀ ਡਿੱਗ ਚੁੱਕੀ। ਮੇਰੀਆਂ ਤਿੰਨ ਬੇਟੀਆਂ ਵਾਂ। ਘਰ ਵਾਲਾ ਮੇਰਾ ਕ- ਉਹ ਕਰ ਦਿਹਾੜੀ ਦੱਪਾ ਕਰਦਾ, ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਨ ਦੀ ਚਾਰਾਂ ਘਰਾਂ ਦਾ ਕੰਮ ਕਰਕੇ।
ਹੁਣ ਤੁਹਾਡਾ ਘਰ ਢੱਠ ਚੁੱਕਾ, ਕਿੱਥੇ ਰਹਿ ਰਹੇ ਭੈਣ ਜੀ?
ਅਸੀਂ ਚਾਚੇ ਆਪਣੇ ਦੇ ਘਰ ਰਹਿ ਰਹੇ ਹਾਂ। ਹਾਂ, ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਾਸ਼ਨ ਹੀ ਖੜਿਆ ਤੇ ਲੀੜਾ ਕੱਪੜਾ ਖੜਿਆ, ਸਿਰਫ ਇੱਕ ਪੇਟੀ ਖੜੀ, ਹੋਰ ਕੁਛ ਨਹੀਂ ਖੜਿਆ। ਉਹ ਤੁਹਾਡੇ ਸਾਹਮਣੇ ਆ। ਅਸੀਂ ਇਹੀ ਅਪੀਲ ਕਰਦੇ ਤੇ ਸਾਡਾ ਘਰ ਬਣ ਜੇ।
ਨਾਮ ਮੇਰਾ ਕੇਵਲ ਮਸੀਹ ਆ, ਮੈਂ ਇਹਨਾਂ ਦਾ ਚਾਚਾ ਲੱਗਦਾ ਪਿਆ ਤੇ ਸਾਡੀ ਚਰਚ ਹੈ, ਚਰਚ ਮੈਂ ਆਇਆ, ਮੈਂ ਉੱਧਰ ਚਰਚ ਪਾਣੀ ਆਣ ਰਿਹਾ ਸੀ ਤੇ ਬਾਰਿਸ਼ ਬੜੀ ਪੈਣ ਡਈ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇੱਧਰ ਦੇਖਿਆ ਤੇ ਇਹਦੀ ਹਾਲਾਤ ਬੜੇ ਮਾੜੇ ਸੀ। ਜਦੋਂ ਇਹ ਘਰ ਚੋਂ ਪਾਣੀ ਇੱਕ ਚੋਂ ਕੱਢ ਰਹੀ ਹੈ ਤੇ ਦੂਸਰੇ ਚੋਂ ਬੰਨੇ ਉਹ ਆ ਰਿਹਾ ਪਾਣੀ, ਠੀਕ ਹੈ। ਤੇ ਮੈਂ ਦੇਖਿਆ ਵੀ ਬ- ਕੱਪੜੇ ਛੱਪੜੇ ਬਚਾਓ, ਮੈਂ ਕਿਹਾ ਤੇ ਦਾਣੇ ਆਪਣੇ ਕੱਢ ਕੇ ਤੇ ਉੱਧਰ ਰੱਖ ਦਿਓ ਸਟੋਰ ਮੇ। ਤੇ ਫਿਰ ਮੈਂ ਇਹਨਾਂ ਨੂੰ ਆਪਣੇ ਸਟੋਰ 'ਚ ਲੈ ਕੇ ਗਿਆ। ਅਭੀ ਸਟੋਰ ਖੁੱਲ੍ਹਾ, ਉੱਥੇ ਰੋਟੀ ਰਾਟੀ ਬਣਾਉਂਦੇ ਨੇ। ਤੇ ਪਿਛਲੇ ਕਮਰੇ ਦੇ ਪਹਿਲੇ ਇਹਨਾਂ ਦੇ ਟੱਠੇ ਹੋਏ ਨੇ ਸਰ, ਬਾਲੇ ਪਾਸੇ ਬਾਲੇ ਟੁੱਟਦੇ ਜਾਣ ਡੇ ਨੇ, ਛੱਤ ਟੁੱਟਦੀ ਜਾਣ ਡਈ ਆ। ਫਿਰ ਮੈਂ ਇਹਨਾਂ ਨੂੰ ਉੱਥੇ ਲੈ ਗਿਆ ਕੱਢ ਕੇ ਤੇ ਅਭੀ ਸਰ ਇਹਨਾਂ ਨੂੰ ਕੋਈ ਰਾਸ਼ਨ ਥੋੜ੍ਹਾ ਜਿਹਾ ਮਿਲਿਆ, ਹੋਰ ਕੋਈ ਨਹੀਂ ਆਇਆ ਇੱਧਰ। ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ ਅਭੀ ਤੱਕ।
ਕਿੰਨਾ ਕੁ ਨੁਕਸਾਨ ਹੋ ਗਿਆ?
ਅਸੀਂ ਤੇ ਉਹ ਕਹਿੰਦੇ ਵੀ ਚਲੋ ਇਹ ਵਿਚਾਰੀ ਦਾ ਘਰ ਬਣ ਜੇ, ਗਰੀਬਣੀ ਹੈ, ਚਲੋ ਬੰਦਾ ਦਿਹਾੜੀਦਾਰ ਆ, ਇਹ ਦੋ ਤਿੰਨ ਪਿੰਡਾਂ ਦਾ ਕੰਮ ਕਰਦੀ ਆ, ਤਿੰਨ ਕੁੜੀਆਂ ਨੇ, ਠੀਕ ਹੈ ਜੀ। ਅਸੀਂ ਉਹ ਕਹਿੰਦੇ ਵੀ ਚਲੋ ਇਹਨਾਂ ਦਾ ਘਰ ਬਣ ਜੇ ਚੱਲ, ਹੋਰ ਕੁਛ ਨਹੀਂ ਚਾਹੀਦਾ, ਇਹਨਾਂ ਦੇ ਵਿਚਾਰਿਆਂ ਦਾ ਘਰ ਬਣ ਜੇ ਬਸ ਉਹੀ। ਹਾਲਾਤ ਸਾਰੇ ਇਹਨਾਂ ਦੇ ਬਹੁਤ ਮਾੜੇ ਨੇ, ਬਹੁਤ ਜ਼ਿਆਦਾ। ਸ੍ਰੀਨਗਰ ਕੰਮ ਕਰਦਾ ਸਰ, ਦਿਹਾੜੀ ਤੁਹਾਨੂੰ ਪਤਾ ਹੀ ਜਿੰਨੀ ਕੁ ਮਿਲਦੀ ਆ, ਠੀਕ ਆ। ਉਹ ਹੁਣ ਪੁਲ ਦੇ ਕਰਕੇ ਉਹ ਪੁਲ ਟੁੱਟਾ ਤੇ ਉਹ ਉਹ ਨਹੀਂ ਆ ਪਾ ਰਿਹਾ। ਤੇ ਤਿੰਨ ਬੇਟੀਆਂ ਨੇ, ਅੱਜ ਕੱਲ੍ਹ ਤੁਹਾਨੂੰ ਪਤਾ ਤਿੰਨ ਬੇਟੀਆਂ ਨੂੰ ਪੜ੍ਹਾਉਣਾ ਬੜਾ ਮੁਸ਼ਕਿਲ ਆ। ਇਹ ਫਿਰ ਲੋਕ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ।
ਉੱਥੇ ਝਾੜੂ ਪੋਚੇ ਦਾ ਕੰਮ ਕਰਦੇ ਤੇ ਆਪਣੇ ਬੱਚਿਆਂ ਦਾ ਪੇਟ ਪਾਲਣ ਦੀ ਆ। ਪਰ ਸਰ, ਅਸੀਂ ਤਾਂ ਉਹਨਾਂ ਗਾੜੀ ਵੀ ਅਪੀਲ ਇਹੋ ਕਰਾਂਗੇ ਵੀ ਵਿਚਾਰੇ ਦਾ ਘਰ ਬਣਨਾ ਚਾਹੀਦਾ ਬਸ, ਹੋਰ ਕੀ ਅਸੀਂ ਕਹਿਣਾ ਨਹੀਂ ਹੈ ਨਹੀਂ। ਅਸੀਂ ਕਹਿੰਦੇ ਵੀ ਚਲੋ ਚੱਜ ਕੋਈ ਵੀ ਮਦਦ ਕਰਦੇ, ਇਹਦਾ ਘਰ ਬਣ ਜੇ ਬਸ।
ਮੇਰਾ ਨਾਮ ਪਾਸਟਰ ਦੀਪਕ ਔਰ ਮੈਂ ਸੱਦਾ ਪਿੰਡ ਦੇ ਵਿੱਚ ਸੇਵਕਾਈ ਕਰਦਾ ਵਾਂ ਔਰ ਬੜੇ ਸਾਲਾਂ ਦਾ ਇਹ ਘਰ ਬਾਲਿਆਂ ਵਾਲਾ ਬਣਿਆ ਹੋਇਆ ਸੀ ਔਰ ਬੜੇ ਵਧੀਆ ਤਰੀਕੇ ਨਾਲ ਇਹ ਭੈਣ ਸਾਡੀ ਘਰਾਂ ਦਾ ਕੰਮ ਕਰਕੇ ਰੋਟੀ ਪਾਣੀ ਖਾ ਰਹੇ ਸੀ ਔਰ ਅਚਾਨਕ ਜਦ ਪਾਣੀ ਦੀ ਮਾਰ ਇਹਨਾਂ ਨੂੰ ਪਈ ਆ ਤੇ ਇਹ ਘਰ ਜਿਹੜਾ ਵਾ, ਛੱਤਾਂ ਜਿਹੜੀਆਂ ਵਾ ਇਹ ਡਿੱਗ ਪਈਆਂ ਵਾ। ਹੁਣ ਇਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ ਔਰ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ ਵਾ ਔਰ ਇਹਨਾਂ ਦਾ ਹਸਬੈਂਡ ਜਿਹੜਾ ਉਹ ਦਿਹਾੜੀ ਟੱਪਾ ਲਾਉਂਦੇ ਆ, ਕਦੀ ਲੱਗਦੀ ਆ, ਕਦੀ ਨਹੀਂ ਲੱਗਦੀ। ਇਸ ਤਰ੍ਹਾਂ ਦੇ ਕੁਛ ਹਾਲਾਤ ਆ ਕਿ ਇਹਨਾਂ ਨੂੰ ਰਾਸ਼ਨ ਦੀ ਵੀ ਲੋੜ ਆ, ਘਰ ਵੀ ਜਿਹੜਾ ਵਾ ਬਣਾਉਣ ਦੀ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਲੋੜ ਵਾ, ਕਿਉਂਕਿ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੇ ਬਹੁਤ ਪਰਮੇਸ਼ਰ ਦਾ ਡਰ ਰੱਖਦੇ ਹੋਏ ਔਰ ਲੋੜਵੰਦਾਂ ਦੀ ਜ਼ਰੂਰਤਾਂ ਨੂੰ ਪੂਰਾ ਕਰਦੇ ਆ, ਤੋ ਸਾਡੀ ਉਹ- ਉਹਨਾਂ ਦੇ ਅੱਗੇ ਬੇਨਤੀ ਆ, ਪਾਸਟਰ ਸਾਹਿਬਾਨਾਂ ਦੇ ਅੱਗੇ, ਸਰਕਾਰਾਂ ਦੇ ਅੱਗੇ ਜਾਂ ਜੋ ਸੇਵਾ ਅੱਗੇ ਵੱਧ ਕੇ ਕਰੇ ਕਰਦੇ ਆ, ਉਹਨਾਂ ਅੱਗੇ ਬੇਨਤੀ ਆ ਕਿ ਇਹ ਘਰ ਜਿਹੜਾ ਤੁਸੀਂ ਵੇਖ ਚੁੱਕੇ ਹੋ ਕਿ ਛੱਤਾਂ ਜਿਹੜੀਆਂ ਵਾ ਪਾਣੀ ਦੀ ਮਾਰ ਦੇ ਨਾਲ ਢੱਟ ਚੁੱਕੀਆਂ ਵਾ, ਤੋ ਸਾਡੀ ਇਹੀ ਬੇਨਤੀ ਆ, ਵੱਧ ਤੋਂ ਵੱਧ ਜਿਹੜੀ ਮਦਦ ਵਾ ਇਸ ਘਰਾਣੇ ਦੀ ਕੀਤੀ ਜਾਵੇ। ਅਸੀਂ ਇਹ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਜਿੰਨੀ ਕਿ ਸਾਡੇ ਕੋ ਇਹਨਾਂ ਦੀ ਮਦਦ ਹੋਵੇਗੀ ਅਸੀਂ ਕਰਾਂਗੇ ਔਰ ਅਸੀਂ ਸਾਰੇ ਰਲ ਮਿਲ ਕੇ ਜਿਹੜਾ ਵਾ ਇਸ ਘਰਾਣੇ ਦਾ ਸਾਥ ਦਈਏ। ਸੋ ਆਪ ਜੀ ਦਾ ਬਹੁਤ ਧੰਨਵਾਦ।
Jatinder Sodhi, K R T News Network.